ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਇਹ ਵੀਡੀਓ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਬਿਹਾਰ ਦੇ ਸ਼ਹਿਰ ਪਟਨਾ ਦੀ ਹੈ। ਪਟਨਾ ਦੇ ਵਿੱਚ ਇੱਕ ਤਿੰਨ ਚਾਰ ਸਾਲ ਦੇ ਮਾਸੂਮ ਬੱਚੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਕਰਨ ਤੋਂ ਬਾਅਦ ਉਸ ਦੀ ਜਿਹੜੀ ਲਾਸ਼ ਹੈ, ਉਸ ਨੂੰ ਗਟਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਆਖਰਕਾਰ ਕੌਣ ਸੀ, ਕਿਸ ਨੇ ਉਸ ਬੱਚੇ ਨੂੰ ਮਾਰਿਆ, ਕਿਸ ਦੀ ਕੋਈ ਬੱਚੇ ਨਾਲ ਦੁਸ਼ਮਣੀ ਸੀ ਕਿ ਉਸ ਦੀ ਲਾਸ਼ ਨੂੰ ਗਟਰ ਦੇ ਵਿੱਚ ਸੁੱਟ ਦਿੱਤਾ? ਇੱਕ ਮਾਸੂਮ ਬੱਚੇ ਨੂੰ ਮਾਰਨ ਤੋਂ ਬਾਅਦ ਉਸ ਦੀ ਲਾਸ਼ ਦੇ ਨਾਲ ਵੀ ਇੰਨੀ ਦਰਿੰਦਗੀ ਦਿਖਾਈ ਗਈ। ਕਿਸ ਨੇ ਮਾਰਿਆ ਤੇ ਆਖਰਕਾਰ ਪੁਲਿਸ ਨੂੰ ਲੱਭਿਆ ਕਿਵੇਂ ਤੇ ਕੀ ਕਾਰਨ ਸੀ, ਇਹੀ ਸਾਰੀ ਅੱਜ ਦੀ ਸਟੋਰੀ ਹੈ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜੀ ਬਿਹਾਰ ਦੇ ਪਟਨਾ ਸ਼ਹਿਰ ਤੋਂ। ਪਟਨਾ ਸ਼ਹਿਰ ਦੇ ਵਿੱਚ ਇੱਕ ਬੀਗਾ ਥਾਣਾ ਆ, ਉਹਦਾ ਇੱਕ ਏਰੀਆ, ਉਸ ਏਰੀਏ ਦੇ ਵਿੱਚ ਇੱਕ ਸ਼ੈਲਾਸ਼ ਰਾਏ ਨਾਮ ਦਾ ਵਿਅਕਤੀ ਰਹਿ ਰਿਹਾ ਸੀ। ਉਹਦੇ ਨਾਲ ਉਹਦਾ ਪਰਿਵਾਰ, ਉਸਦੀ ਘਰ ਵਾਲੀ, ਉਸਦੇ ਮਾਂ-ਬਾਪ ਤੇ ਦੋ ਬੱਚੇ, ਇੱਕ ਬੇਟਾ ਸਾਲ ਕੁ ਦਾ ਤੇ ਇੱਕ ਬੇਟਾ ਚਾਰ ਸਾਲ ਦਾ। ਇਹ ਸਾਰੇ ਵਧੀਆ ਜ਼ਿੰਦਗੀ ਜਿਉ ਰਹੇ ਸੀ। ਜਿਹੜਾ ਸ਼ੈਲੇਸ਼ ਸੀਗਾ, ਉਹ ਇੱਕ ਸਟੀਲ ਦੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਤਾਂ ਅਚਾਨਕ ਸੋਲਾਂ ਮਈ ਦੋ ਹਜ਼ਾਰ ਚੌਵੀ ਨੂੰ ਉਹਨੂੰ ਉਸਦੀ ਵਾਈਫ ਦਾ ਫੋਨ ਜਾਂਦਾ, ਜਦੋਂ ਉਹ ਇੱਕ ਸਟੀਲ ਫੈਕਟਰੀ ਦੇ ਵਿੱਚ ਆਪਣਾ ਕੰਮ ਕਰ ਰਿਹਾ ਹੁੰਦਾ। ਉਸਨੂੰ ਫੋਨ ਜਾਂਦਾ ਤੇ ਫੋਨ ਦੇ ਉੱਤੇ ਜਿਹੜੀ ਉਹਦੀ ਘਰ ਵਾਲੀ ਆ, ਉਹ ਦੱਸਦੀ ਹੈ ਕਿ ਜਿਹੜਾ ਆਪਣਾ ਬੇਟਾ ਆ ਆਯੂਸ਼, ਜਿਸ ਦੀ ਉਮਰ ਚਾਰ ਸਾਲ ਸੀ, ਸਕੂਲ ਜਾਂਦਾ ਸੀ ਉਹ, ਉਹ ਸਕੂਲ ਤੋਂ ਹਾਲ ਤੱਕ ਵਾਪਸ ਨਹੀਂ ਆਇਆ। ਤਾਂ ਟਾਈਮ ਵੀ ਸਾਢੇ ਤਿੰਨ ਦਾ ਹੋ ਗਿਆ ਹੁੰਦਾ। ਅੱਗੇ ਉਹ ਢਾਈ ਤਿੰਨ ਵਜੇ ਨੂੰ ਘਰ ਵਾਪਸ ਆ ਜਾਂਦਾ। ਪਰ ਹੁਣ ਜਦੋਂ ਇੰਨਾ ਟਾਈਮ ਹੋ ਗਿਆ ਘਰ ਨਹੀਂ ਆਇਆ, ਤਾਂ ਉਸਦੀ ਜਿਹੜੀ ਵਾਈਫ ਸੀ ਉਹਨੂੰ ਫਿਕਰ ਹੁੰਦੀ ਹੈ, ਇਸੇ ਲਈ ਉਹ ਫੋਨ ਕਰਦੀ ਹੈ। ਹੁਣ ਜਿਹੜਾ ਸ਼ੈਲੇਸ਼ ਹੈ, ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਕਿ ਤੂੰ ਇਹਦੇ ਚਾਚੇ ਦੀ ਬੇਟੀ, ਜਿਸ ਦਾ ਨਾਮ ਪ੍ਰਿਆ ਸੀ, ਉਹਨੂੰ ਦੇਖ ਕੇ ਆ ਕਿ ਉਹ ਸਕੂਲ ਤੋਂ ਆ ਗਈ, ਕਿਉਂਕਿ ਇਹ ਦੋਨੋਂ ਇਕੱਠੇ ਹੀ ਪੜ੍ਹਦੇ ਸੀ। ਤਾਂ ਉਸਦੀ ਜਿਹੜੀ ਵਾਈਫ ਆ, ਉਹ ਜਾਂਦੀ ਹੈ, ਜਾ ਕੇ ਦੇਖ ਕੇ ਆਉਂਦੀ ਹੈ, ਪ੍ਰਿਆ ਘਰ ਦੇ ਵਿੱਚ ਹੀ ਹੁੰਦੀ ਹੈ। ਤੇ ਉਹਦੇ ਘਰਦਿਆਂ ਨੂੰ ਵੀ ਪੁੱਛਦੀ ਹੈ, ਪ੍ਰਿਆ ਨੂੰ ਵੀ ਪੁੱਛਦੀ ਆ ਉਹ ਕਿ ਸਾਡਾ ਜਿਹੜਾ ਬੱਚਾ ਸੀਗਾ ਆਯੂਸ਼, ਉਹ ਨਹੀਂ ਅੱਜ ਤੇਰੇ ਨਾਲ ਆਇਆ? ਤਾਂ ਅੱਗੋਂ ਕੋਈ ਜਵਾਬ ਨਹੀਂ ਹੁੰਦਾ ਉਹਦੇ ਕੋਲ। ਉਹ ਕਹਿੰਦੀ ਨਹੀਂ, ਉਹ ਤਾਂ ਅੱਜ ਆਇਆ ਹੀ ਨਹੀਂ ਮੇਰੇ ਨਾਲ ਵਾਪਸ। ਤਾਂ ਉਹ ਜਿਹੜੇ ਉਹਦੇ ਚਾਚੇ ਚਾਚਾ ਚਾਚੀ ਹੁੰਦੇ ਆ, ਉਹਨਾਂ ਨੂੰ ਵੀ ਫਿਕਰ ਹੋਣੀ ਸ਼ੁਰੂ ਹੁੰਦੀ ਆ, ਉਹ ਵੀ ਨਾਲ ਆ ਜਾਂਦੇ ਆ ਉਹਦੇ ਘਰ। ਤਾਂ ਹੁਣ ਘਰ ਵਾਪਸ ਆਉਂਦੀ ਆ ਉਹ। ਘਰ ਵਾਪਸ ਆ ਕੇ ਉਹਦੀ ਘਰ ਵਾਲੀ ਦੁਬਾਰਾ ਤੋਂ ਫੋਨ ਕਰਦੀ ਆ ਆਪਣੇ ਪਤੀ ਨੂੰ ਕਿ ਜਿਹੜੀ ਪ੍ਰਿਆ ਉਹ ਤਾਂ ਘਰ ਆ ਗਈ, ਪਰ ਆਪਣਾ ਬੱਚਾ ਜਿਹੜਾ ਆਯੂਸ਼ ਆ, ਉਹਦੇ ਬਾਰੇ ਉਹਨੂੰ ਕੁਝ ਵੀ ਨਹੀਂ ਪਤਾ। ਤੇ ਜਦੋਂ ਇਹ ਗੱਲ ਉਹ ਸੁਣਦਾ, ਆਪਣੇ ਮਾਲਕ ਨਾਲ ਗੱਲ ਕਰਦਾ, ਫੈਕਟਰੀ ਦੇ ਮਾਲਕ ਨਾਲ, ਕਿ ਜਿਹੜਾ ਮੇਰਾ ਬੇਟਾ ਆ ਉਹ ਘਰ ਵਾਪਸ ਨਹੀਂ ਆਇਆ, ਇਸ ਕਰਕੇ ਮੈਨੂੰ ਛੇਤੀ ਛੁੱਟੀ ਚਾਹੀਦੀ ਹੈ। ਤਾਂ ਉਹਦਾ ਮਾਲਕ ਉਹਨੂੰ ਛੁੱਟੀ ਦੇ ਕੇ ਭੇਜ ਦਿੰਦਾ। ਹੁਣ ਸ਼ੈਲੇਸ਼ ਘਰ ਆਉਂਦਾ। ਘਰ ਆਉਣ ਤੋਂ ਬਾਅਦ ਲਵੇ ਨੇੜੇ ਗੁਆਂਢੀਆਂ ਦੇ ਘਰਾਂ ਦੇ ਵਿੱਚ ਜਾਂ ਹੋਰ ਉਹਨਾਂ ਦੇ ਜਿਹੜਾ ਮਹੱਲਾ ਹੁੰਦਾ, ਉਹਦੇ ਵਿੱਚ ਲੱਭਿਆ ਜਾਂਦਾ। ਜਦੋਂ ਉਹਨਾਂ ਨੂੰ ਕਿਤੇ ਵੀ ਨਹੀਂ ਮਿਲਦਾ, ਤੇ ਇੰਨੇ ਨੂੰ ਜਦੋਂ ਉਹਨੇ ਘਰ ਆਉਣਾ ਸੀ, ਤਾਂ ਉਹਦੀ ਜਿਹੜੀ ਵਾਈਫ ਸੀ ਉਹਨੇ ਫੋਨ ਕਰ ਲਿਆ ਸੀ ਪ੍ਰਿੰਸੀਪਲ ਨੂੰ। ਉਹ ਫੋਨ ਕਰਕੇ ਪੁੱਛ ਚੁੱਕੀ ਸੀ ਕਿ ਸਾਡਾ ਬੱਚਾ ਅੱਜ ਘਰ ਨਹੀਂ ਆਇਆ। ਤਾਂ ਅੱਗੋਂ ਪ੍ਰਿੰਸੀਪਲ ਦਾ ਜਵਾਬ ਸੀ ਕਿ ਤੁਹਾਡਾ ਬੱਚਾ ਤਾਂ ਅੱਜ ਸਕੂਲ ਹੀ ਨਹੀਂ ਆਇਆ, ਮੈਂ ਵੀ ਤੁਹਾਨੂੰ ਫੋਨ ਕਰਨਾ ਸੀ ਪਰ ਤੁਹਾਡਾ ਆਪਣਾ ਹੀ ਫੋਨ ਆ ਗਿਆ, ਮੈਂ ਵੀ ਤੁਹਾਨੂੰ ਦੱਸਣਾ ਸੀ ਕਿ ਤੁਹਾਡਾ ਬੱਚਾ ਅੱਜ ਸਕੂਲ ਕਿਉਂ ਨਹੀਂ ਆਇਆ, ਪੁੱਛਣਾ ਸੀ ਤੁਹਾਨੂੰ। ਤੇ ਉਹ ਕਹਿੰਦੀ ਤੁਹਾਡਾ ਫੋਨ ਆ ਗਿਆ, ਸਾਨੂੰ ਤਾਂ ਆਪ ਨਹੀਂ ਪਤਾ ਤੁਹਾਡਾ ਬੱਚਾ।
ਜਦੋਂ ਇਹ ਗੱਲ ਸੁਣਦੀ ਆ, ਉਹਦਾ ਜਿਹੜਾ ਘਰ ਵਾਲਾ ਉਹ ਵਾਪਸ ਆਉਂਦਾ, ਉਹਨੂੰ ਵੀ ਇਹੀ ਗੱਲ ਦੱਸਦੀ ਆ ਉਹ ਕਿ ਜਦੋਂ ਮੈਂ ਫੋਨ ਕੀਤਾ ਤਾਂ ਪ੍ਰਿੰਸੀਪਲ ਨੇ ਮੈਨੂੰ ਆਹ ਜਵਾਬ ਦਿੱਤਾ ਕਿ ਆਪਣਾ ਜਿਹੜਾ ਬੱਚਾ ਸੀ ਆਯੂਸ਼, ਉਹ ਤਾਂ ਸਕੂਲ ਹੀ ਨਹੀਂ ਗਿਆ ਅੱਜ। ਤਾਂ ਹੁਣ ਸਾਰੀ ਗੱਲਬਾਤ ਪੂਰੀ ਆ ਕੇ ਇੱਕ ਆਟੋ ਵਾਲੇ ਤੇ ਖੜ ਜਾਂਦੀ ਹੈ, ਜਿਹੜਾ ਉਹਨਾਂ ਨੂੰ ਸਕੂਲ ਲੈ ਕੇ ਜਾਂਦਾ ਸੀ। ਹੁਣ ਉਹ ਜਿਹੜੇ ਪਤੀ ਪਤਨੀ ਨੇ, ਨਾਲ ਉਹਨਾਂ ਦੇ ਰਿਸ਼ਤੇਦਾਰ ਜੋ ਇਕੱਠੇ ਹੋ ਕੇ ਲੱਭ ਰਹੇ ਸੀ, ਸਾਰੇ ਆਟੋ ਵਾਲੇ ਦੇ ਘਰ ਜਾਂਦੇ ਆ। ਆਟੋ ਵਾਲੇ ਨੂੰ ਜਾ ਕੇ ਪੁੱਛਿਆ ਜਾਂਦਾ ਕਿ ਸਵੇਰੇ ਤੈਨੂੰ ਅੱਜ ਬੱਚਾ ਲੈ ਕੇ ਗਿਆ ਤੂੰ, ਅੱਜ ਸਾਡਾ ਸਵੇਰੇ ਤੈਨੂੰ ਬੱਚਾ ਦਿੱਤਾ ਸਾਡਾ ਤੇ ਸਕੂਲ ਲੈ ਕੇ ਜਾਣ ਲਈ, ਪਰ ਤੂੰ ਸਕੂਲ ਕਿਉਂ ਨਹੀਂ ਛੱਡ ਕੇ ਆਇਆ ਉਹਨੂੰ, ਤੂੰ ਲੈ ਕੇ ਕਿੱਥੇ ਗਿਆ ਉਹਨੂੰ? ਤਾਂ ਜਿਹੜਾ ਆਟੋ ਵਾਲਾ ਹੁੰਦਾ ਉਹ ਡਰ ਜਾਂਦਾ, ਉਹ ਕਹਿੰਦਾ ਮੈਂ ਤਾਂ ਕਿਤੇ ਲੈ ਕੇ ਨਹੀਂ ਗਿਆ, ਮੈਂ ਤਾਂ ਸਕੂਲ ਛੱਡ ਕੇ ਆਇਆ। ਉਹ ਬਾਰ-ਬਾਰ ਉਹੀ ਗੱਲ ਕਹਿੰਦੇ ਆ ਕਿ ਸਕੂਲ ਬੱਚਾ ਸਾਡਾ ਗਿਆ ਨਹੀਂ ਗਾ, ਪ੍ਰਿੰਸੀਪਲ ਨੇ ਦੱਸਿਆ, ਤੂੰ ਬੱਚੇ ਨੂੰ ਕਿੱਥੇ ਛੱਡ ਕੇ ਆਇਆ, ਸੱਚੀ ਸੱਚੀ ਦੱਸ, ਨਹੀਂ ਤੈਨੂੰ ਅਸੀਂ ਪੁਲਿਸ ਸਟੇਸ਼ਨ ਲੈ ਕੇ ਜਾਵਾਂਗੇ। ਹੁਣ ਜਿਹੜਾ ਆਟੋ ਵਾਲਾ ਸੀਗਾ ਉਹ ਉਹਨਾਂ ਨੂੰ ਕਹਿੰਦਾ ਤੁਸੀਂ ਜਿੱਥੇ ਮਰਜ਼ੀ ਲੈ ਜਾਓ, ਪਰ ਮੈਂ ਬੱਚੇ ਨੂੰ ਸਕੂਲ ਦੇ ਵਿੱਚ ਛੱਡ ਕੇ ਆਇਆ। ਤੇ ਉਹ ਪੂਰੇ ਜ਼ੋਰ ਪਾ ਕੇ ਕਹਿੰਦਾ ਇਹ ਗੱਲ। ਤੇ ਹੁਣ ਉਹ ਘਰਦਿਆਂ ਨੂੰ ਕਹਿੰਦਾ ਜੇ ਤੁਹਾਨੂੰ ਨਹੀਂ ਯਕੀਨ, ਤੁਸੀਂ ਜਾ ਕੇ ਸੀਸੀਟੀਵੀ ਕੈਮਰੇ ਚੈੱਕ ਕਰ ਲਓ ਸਕੂਲ 'ਚ। ਤਾਂ ਫਿਰ ਜਿਹੜੇ ਘਰ ਦੇ ਮੈਂਬਰ ਨੇ ਉਹ ਇਦਾਂ ਹੀ ਕਰਦੇ ਆ, ਸਕੂਲ ਜਾਂਦੇ ਆ, ਹੁਣ ਪ੍ਰਿੰਸੀਪਲ ਨੂੰ ਮਿਲਦੇ ਆ। ਪਹਿਲਾਂ ਫੋਨ ਤੇ ਗੱਲ ਹੋਈ ਸੀ ਪ੍ਰਿੰਸੀਪਲ ਨਾਲ, ਹੁਣ ਪਹਿਲੀ ਵਾਰ ਜਾ ਕੇ ਉਹ ਪ੍ਰਿੰਸੀਪਲ ਨੂੰ ਮਿਲਦੇ ਆ ਸਕੂਲ ਦੇ ਵਿੱਚ। ਉਹਨੂੰ ਕਹਿੰਦੇ ਆ ਕਿ ਤੁਸੀਂ ਕਿਹਾ ਬੱਚਾ ਸਕੂਲ ਨਹੀਂ ਆਇਆ, ਪਰ ਆਟੋ ਵਾਲਾ ਕਹਿ ਰਿਹਾ ਮੈਂ ਸਵੇਰੇ ਛੱਡ ਕੇ ਗਿਆ, ਤੇ ਤੁਸੀਂ ਸਾਨੂੰ ਸੀਸੀਟੀਵੀ ਦੀ ਫੁਟੇਜ ਦਿਖਾਓ। ਹੁਣ ਜਿਹੜੀ ਪ੍ਰਿੰਸੀਪਲ ਹੁੰਦੀ ਆ ਉਹਨਾਂ ਨੂੰ ਜਵਾਬ ਦੇ ਦਿੰਦੀ ਆ। ਉਸ ਪ੍ਰਿੰਸੀਪਲ ਦਾ ਨਾਮ ਹੁੰਦਾ ਵੀਣਾ ਝਾ। ਵੀਣਾ ਝਾ ਆ ਜਿਹੜੀ, ਉਹ ਜਵਾਬ ਦੇ ਦਿੰਦੀ ਆ, ਉਹ ਕਹਿੰਦੇ ਚੇਅਰਮੈਨ ਤੋਂ ਪੁੱਛਣਾ ਪੈਣਾ। ਹੁਣ ਚੇਅਰਮੈਨ ਉਸ ਸਕੂਲ ਦਾ ਹੋਰ ਕੋਈ ਨਹੀਂ ਬਲਕਿ ਧਨਰਾਜ ਝਾ ਹੁੰਦਾ। ਧਨਰਾਜ ਝਾ ਉਸ ਜਿਹੜੀ ਪ੍ਰਿੰਸੀਪਲ ਸੀ ਉਹਦਾ ਹੀ ਬੇਟਾ ਹੁੰਦਾ। ਹੁਣ ਬੇਟਾ ਚੇਅਰਮੈਨ ਆ ਤੇ ਉਹ ਆਪ ਪ੍ਰਿੰਸੀਪਲ ਸੀ ਸਕੂਲ 'ਚ। ਹੁਣ ਉਹਦੇ ਕੋਲ ਜਾਂਦੇ ਆ, ਉਹਨੂੰ ਜਾ ਕੇ ਪੁੱਛਿਆ ਜਾਂਦਾ, ਉਹ ਵੀ ਜਵਾਬ ਦਿੰਦਾ, ਉਹ ਕਹਿੰਦਾ ਮੈਂ ਸੀਸੀਟੀਵੀ ਦੀ ਜਿਹੜੀ ਫੁਟੇਜ ਆ ਉਹ ਤੁਹਾਨੂੰ ਦਿਖਾ ਨਹੀਂ ਸਕਦਾ, ਕਿਉਂਕਿ ਸਾਡਾ ਇਹ ਜਿਹੜਾ ਸਿਕਿਉਰਿਟੀ ਦਾ ਮਸਲਾ ਹੁੰਦਾ, ਅਸੀਂ ਕਿਸੇ ਨੂੰ ਸਕੂਲ ਦੇ ਬੱਚਿਆਂ ਦੀ ਫੁਟੇਜ ਨਹੀਂ ਦਿਖਾਉਂਦੇ। ਹੁਣ ਬਾਰ-ਬਾਰ ਜਦੋਂ ਘਰ ਦੇ ਪੁੱਛਦੇ ਆ, ਉਹ ਮੰਨਦੇ ਹੀ, ਤਾਂ ਫਿਰ ਘਰਦਿਆਂ ਵੱਲੋਂ ਫੈਸਲਾ ਕੀਤਾ ਜਾਂਦਾ ਕਿ ਆਪਾਂ ਹੁਣ ਪੁਲਿਸ ਸਟੇਸ਼ਨ ਚੱਲਦੇ ਹਾਂ। ਤਾਂ ਸਾਰੇ ਜਿਹੜੇ ਫੈਮਿਲੀ ਮੈਂਬਰ ਸੀ ਉਹ ਇਕੱਠੇ ਹੋ ਕੇ ਪੁਲਿਸ ਸਟੇਸ਼ਨ ਜਾਂਦੇ ਆ। ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਕੰਪਲੇਂਟ ਕਰਾਉਂਦੇ ਆ ਦਰਜ। ਉੱਥੇ ਜਾ ਕੇ ਦੱਸਦੇ ਆ ਕਿ ਜਿਹੜੀ ਪ੍ਰਿੰਸੀਪਲ ਆ ਸਕੂਲ ਦੀ, ਉਹ ਸਾਨੂੰ ਸੀਸੀਟੀਵੀ ਦੀ ਫੁਟੇਜ ਨਹੀਂ ਦੇਖਣ ਦੇ ਰਹੀ, ਹਾਲਾਂਕਿ ਜਿਹੜਾ ਆਟੋ ਵਾਲਾ ਉਹ ਕਹਿ ਰਿਹਾ ਕਿ ਮੈਂ ਬੱਚਾ ਛੱਡ ਕੇ ਆਇਆ, ਪਰ ਬੱਚਾ ਵੀ ਸਾਡਾ ਘਰ ਵਾਪਸ ਨਹੀਂ ਆਇਆ। ਤਾਂ ਹੁਣ ਪੁਲਿਸ ਨਾਲ ਜਾਂਦੀ ਹੈ, ਪੁਲਿਸ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰਦੀ ਹੈ। ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਕਹਿ ਰਹੇ ਹੋ ਬੱਚਾ ਆਇਆ, ਬੱਚਾ ਆਇਆ ਨਹੀਂ, ਪਰ ਘਰ ਦੇ ਕਹਿੰਦੇ ਆ ਕਿ ਬੱਚੇ ਨੂੰ ਆਟੋ ਵਾਲਾ ਛੱਡ ਕੇ ਗਿਆ, ਸਾਨੂੰ ਸੀਸੀਟੀਵੀ ਦੀ ਫੁਟੇਜ ਦਿਖਾਓ। ਹੁਣ ਜਦੋਂ ਫੁਟੇਜ ਦੇਖੀ ਜਾਂਦੀ ਹੈ, ਉਹ ਦਿਖਾਉਂਦੇ ਆ, ਤਾਂ ਫੁਟੇਜ ਦੇ ਵਿੱਚ ਦਿਖਦਾ ਕਿ ਉਹ ਬੱਚਾ ਆਟੋ ਵਾਲਾ ਛੱਡ ਕੇ ਗਿਆ ਹੁੰਦਾ ਸਵੇਰੇ। ਤਾਂ ਹੁਣ ਪ੍ਰਿੰਸੀਪਲ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਝੂਠ ਕਿਉਂ ਬੋਲ ਰਹੇ ਸੀ, ਸਾਨੂੰ ਹੁਣ ਬਾਕੀ ਦੀ ਸਾਰੀ ਫੁਟੇਜ ਦਿਖਾਓ। ਹੁਣ ਬਾਕੀ ਵੀ ਸਾਰੀ ਫੁਟੇਜ ਦੇਖੀ ਜਾਂਦੀ ਹੈ, ਉਸ ਬੱਚੇ ਨੂੰ ਕੱਲੇ ਕੱਲੇ ਕੈਮਰੇ ਦੇ ਵਿੱਚ ਟਰੈਕ ਕੀਤਾ ਜਾਂਦਾ। ਕਰਦੇ ਕਰਾਉਂਦੇ ਉਹ ਬੱਚਾ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਦੇ ਵਿਚਕਾਰ ਲਾਸਟ ਵਾਰ ਇੱਕ ਰੂਮ ਦੇ ਵਿੱਚ ਦੇਖਿਆ ਜਾਂਦਾ, ਜਿਹਨੂੰ ਕਿ ਪਲੇ ਰੂਮ ਕਿਹਾ ਜਾਂਦਾ। ਉਸ ਪਲੇ ਰੂਮ ਦੇ ਵਿੱਚ ਉਹ ਖੇਡ ਰਿਹਾ ਹੁੰਦਾ ਆਪਣੇ ਜਿਹੜੇ ਸਾਥੀ ਹੁੰਦੇ ਨੇ ਉਹਨਾਂ ਦੇ ਨਾਲ।
ਹੁਣ ਜਦੋਂ ਬੱਚੇ ਨੂੰ ਇਦਾਂ ਦੇਖਦੇ ਆ ਉਹ, ਤਾਂ ਫੁਟੇਜ ਦੇਖਦੇ ਜਾਂਦੇ ਆ। ਫੁਟੇਜ ਪਹੁੰਚਦੀ ਆ ਗਿਆਰਾਂ ਵੱਜ ਕੇ ਉਣੰਜਾ ਮਿੰਟ ਤੇ। ਹੁਣ ਗਿਆਰਾਂ ਵੱਜ ਕੇ ਉਣੰਜਾ ਮਿੰਟ ਤੋਂ ਸਿੱਧੀ ਫੁਟੇਜ ਬਾਰਾਂ ਵੱਜ ਕੇ ਇੱਕ ਮਿੰਟ ਤੇ ਚਲੀ ਜਾਂਦੀ ਹੈ। ਜਿਹੜਾ ਵਿੱਚ ਵਾਲਾ ਹਿੱਸਾ ਹੁੰਦਾ ਉਹ ਡਿਲੀਟ ਹੋ ਚੁੱਕਿਆ ਹੁੰਦਾ। ਹੁਣ ਉਹ ਡਿਲੀਟ ਕਿਸ ਨੇ ਕੀਤਾ, ਕਿਉਂ ਕੀਤਾ, ਇਹ ਵੀ ਇੱਕ ਮਸਲਾ ਬਣ ਜਾਂਦਾ। ਹੁਣ ਜਿਹੜਾ ਸ਼ੱਕ ਸੀਗਾ ਉਹ ਵਧਣਾ ਸ਼ੁਰੂ ਹੋ ਜਾਂਦਾ, ਜਿਹੜੇ ਸਕੂਲ ਦਾ ਸਟਾਫ ਆ ਉਹਦੇ ਉੱਤੇ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ। ਤੇ ਹੁਣ ਉਹ ਪੁੱਛਦੇ ਆ ਪੁਲਿਸ ਵਾਲੇ ਕਿ ਇਹ ਫੁਟੇਜ ਡਿਲੀਟ ਕਿਹਨੇ ਕੀਤੀ, ਤਾਂ ਉਹਨਾਂ ਦੇ ਕੋਲੇ ਕੋਈ ਜਵਾਬ ਨਹੀਂ ਹੁੰਦਾ। ਹੁਣ ਇਹ ਗੱਲ ਜਦੋਂ ਘਰਦਿਆਂ ਨੂੰ ਪਤਾ ਲੱਗਦੀ ਹੈ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗਦੀ ਹੈ, ਹੁਣ ਉੱਥੇ ਹੰਗਾਮਾ ਹੋਣਾ ਸ਼ੁਰੂ ਹੋ ਜਾਂਦਾ। ਸਕੂਲ ਦੇ ਵਿੱਚ ਭੰਨ ਤੋੜ ਸ਼ੁਰੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਬਾਹਰ ਸੜਕ ਦੇ ਉੱਤੇ ਜਾਮ ਲਾ ਦਿੱਤਾ ਜਾਂਦਾ। ਹੁਣ ਪੁਲਿਸ ਦੇ ਉੱਤੇ ਦਬਾਅ ਹੁੰਦਾ, ਘਰ ਦੇ ਅੰਦਰ ਫੁਟੇਜ ਡਿਲੀਟ ਹੈ, ਜਿਹੜੀ ਅੱਠ ਦਸ ਮਿੰਟ ਦੀ ਵਿੱਚੋਂ ਫੁਟੇਜ ਸੀਗੀ ਉਹ ਡਿਲੀਟ ਹੋ ਚੁੱਕੀ ਹੈ। ਤਾਂ ਹੁਣ ਇੱਕੇ ਮਸਲਾ ਬਚਦਾ ਕਿ ਉਸ ਪਲੇ ਰੂਮ ਦੇ ਵਿੱਚ ਜਾ ਕੇ ਚੈੱਕ ਕੀਤਾ ਜਾਵੇ। ਹੁਣ ਸਾਰੇ ਘਰਦਿਆਂ ਦੇ ਨਾਲ ਪੁਲਿਸ ਪਲੇ ਰੂਮ ਦੇ ਵਿੱਚ ਜਾਂਦੀ ਹੈ, ਉੱਥੇ ਜਾ ਕੇ ਚੈੱਕ ਕਰਦੇ ਆ, ਉੱਥੇ ਉਹਨਾਂ ਦਾ ਬੱਚਾ ਹੁੰਦਾ ਨਹੀਂ। ਤਾਂ ਸਾਰੀ ਉੱਥੇ ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ, ਛੋਟੇ ਛੋਟੇ ਡੱਬੇ, ਵੱਡੇ ਵੱਡੇ ਡੱਬੇ, ਜੋ ਵੀ ਉੱਥੇ ਹੁੰਦਾ ਪਿਆ, ਬਾਕਸਸ ਵਗੈਰਾ ਸਾਰੇ ਚੈੱਕ ਕੀਤੇ ਜਾਂਦੇ ਆ, ਕਿਤੇ ਵੀ ਬੱਚੇ ਦਾ ਨਾਮੋ ਨਿਸ਼ਾਨ ਤੱਕ ਨਹੀਂ ਹੁੰਦਾ। ਤਾਂ ਹੁਣ ਪ੍ਰਿੰਸੀਪਲ ਤੇ ਜਿਹੜਾ ਚੇਅਰਮੈਨ ਹੁੰਦਾ ਉਹ ਚੁੱਪ ਹੁੰਦੇ ਆ, ਉਹ ਆਪਣੀ ਹੱਲ ਵੀ ਉਸੇ ਗੱਲ ਤੇ ਖੜੇ ਹੁੰਦੇ ਆ। ਪਰ ਜਦੋਂ ਹੁਣ ਉੱਥੇ ਸਾਰੀ ਚੈਕਿੰਗ ਹੋ ਚੁੱਕੀ ਹੁੰਦੀ ਹੈ ਤਾਂ ਇੱਕ ਬੰਦੇ ਦੀ ਨਿਗਾਹ ਪੈਂਦੀ ਹੈ ਕਿ ਉੱਥੇ ਮੈਟ ਵਿਛਾਇਆ ਹੁੰਦਾ, ਜਿਹੜਾ ਰੂਮ ਸੀਗਾ ਉੱਥੇ ਇੱਕ ਸਾਈਡ ਤੇ ਮੈਟ ਵਿਛਾਇਆ ਸੀ। ਉਹ ਮੈਟ ਨੂੰ ਜਦੋਂ ਚੱਕਿਆ ਜਾਂਦਾ, ਚੱਕ ਕੇ ਦੇਖਿਆ ਜਾਂਦਾ ਤਾਂ ਉਹਦੇ ਨੀਚੇ ਇੱਕ ਗਟਰ ਦਾ ਢੱਕਣ ਹੁੰਦਾ। ਜਦੋਂ ਸਾਰੇ ਗਟਰ ਦਾ ਢੱਕਣ ਦੇਖਦੇ ਆ, ਜਿਹੜੀ ਉਹ ਮਾਂ ਹੁੰਦੀ ਆ ਬੱਚੇ ਦੀ, ਉਹ ਜ਼ੋਰ ਪਾਉਂਦੀ ਹੈ ਕਿ ਇਸ ਗਟਰ ਦੇ ਢੱਕਣ ਨੂੰ ਖੋਲ੍ਹ ਕੇ ਦੇਖਿਆ ਜਾਵੇ। ਜਦੋਂ ਗਟਰ ਦਾ ਢੱਕਣ ਖੋਲ੍ਹਿਆ ਜਾਂਦਾ ਤਾਂ ਉਸ ਦੇ ਵਿੱਚ ਉਸ ਬੱਚੇ ਦੀ ਬੋਡੀ ਪਈ ਹੁੰਦੀ ਆ, ਉਹ ਬੱਚਾ ਉਸ ਗਟਰ ਦੇ ਵਿੱਚ ਪਿਆ ਹੁੰਦਾ। ਜਦੋਂ ਇਹ ਦੇਖਦੇ ਆ, ਫਟਾਫਟ ਪੁਲਿਸ ਵਾਲੇ ਬੱਚੇ ਨੂੰ ਬਾਹਰ ਕੱਢਦੇ ਆ, ਬਾਹਰ ਕੱਢ ਕੇ ਉਹ ਹਸਪੀਟਲ ਨੂੰ ਲੈ ਜਾਂਦੇ ਆ। ਹੁਣ ਸਮਾਂ ਕਾਫੀ ਲੰਘ ਚੁੱਕਿਆ ਸੀ ਜਦੋਂ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਹਸਪੀਟਲ ਦੇ ਵਿੱਚ ਚੈੱਕਅਪ ਕਰਦੇ ਆ ਡਾਕਟਰ, ਤਾਂ ਉਹ ਦੱਸਦੇ ਆ ਕਿ ਇਸ ਬੱਚੇ ਦੀ ਮੌਤ ਹੋ ਚੁੱਕੀ ਆ ਤੇ ਇਸ ਦੀ ਮੌਤ ਵੀ ਹੁਣ ਤੋਂ ਦਸ ਬਾਰਾਂ ਘੰਟੇ ਪਹਿਲਾਂ ਹੋ ਗਈ ਸੀ। ਜਦੋਂ ਇਹ ਗੱਲ ਸਾਰੇ ਸੁਣਦੇ ਆ ਤਾਂ ਸਾਰਿਆਂ ਦੇ ਵਿੱਚ ਗੁੱਸਾ ਵੱਧਦਾ। ਹੁਣ ਆ ਕੇ ਸਕੂਲ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਤੇ ਜਿਹੜਾ ਜਾਮ ਹੈ ਉਹ ਬਿਲਕੁਲ ਜਿਹੜਾ ਚੱਕਾ ਜਾਮ ਕਰ ਦਿੱਤਾ ਜਾਂਦਾ ਉਹਦੇ ਪਰਿਵਾਰ ਦੇ ਮੈਂਬਰਾਂ ਵੱਲੋਂ। ਹੁਣ ਪ੍ਰਿੰਸੀਪਲ ਤੇ ਉਸਦੇ ਬੇਟੇ ਤੇ ਇੱਕ ਟੀਚਰ ਨੂੰ, ਜੋ ਕਿ ਪਲੇ ਰੂਮ ਦੇ ਵਿੱਚ ਉਸ ਸਮੇਂ ਮੌਜੂਦ ਸੀ, ਤਿੰਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਕੇ ਉਹਨਾਂ ਨੂੰ ਹੁਣ ਥਾਣੇ ਲਿਆਂਦਾ ਜਾਂਦਾ, ਥਾਣੇ ਦੇ ਵਿੱਚ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਹੁਣ ਜਿਹੜੀ ਪੁੱਛਗਿੱਛ ਸੀਗੀ ਉਹਦੇ ਵਿੱਚ ਜਿਹੜੇ ਘਰ ਦੇ ਮੈਂਬਰ ਨੇ ਉਹ ਸਾਰੀ ਆਪਣੀ ਡਿਟੇਲ ਦੱਸਦੇ ਆ ਕਿ ਇੱਦਾਂ ਇੱਦਾਂ ਕਰਕੇ ਪ੍ਰਿੰਸੀਪਲ ਨੂੰ ਪਹਿਲਾਂ ਪੁੱਛਿਆ ਗਿਆ, ਇਹਨੇ ਝੂਠ ਬੋਲਿਆ, ਆਟੋ ਵਾਲਾ ਲਿਆਂਦਾ ਗਿਆ, ਸੀਸੀਟੀਵੀ ਕੈਮਰੇ ਵਗੈਰਾ, ਜਿਹੜੀ ਗੱਲਬਾਤ ਆ ਉਹ ਪ੍ਰਿੰਸੀਪਲ ਨੂੰ ਪਤਾ। ਤਾਂ ਹੁਣ ਪ੍ਰਿੰਸੀਪਲ ਤੋਂ ਜਦੋਂ ਪੁੱਛਿਆ ਜਾਂਦਾ, ਜਿਹੜੀ ਵੀਨਾ ਜਾ ਸੀਗੀ ਉਹਨੂੰ ਪੁੱਛਿਆ ਜਾਂਦਾ ਕਿ ਤੂੰ ਸੱਚਾਈ ਦੱਸ, ਹੋਇਆ ਕੀ ਸੀ ਅਸਲ ਦੇ ਵਿੱਚ, ਜਿਹੜੀ ਉਹ ਫੁਟੇਜ ਆ ਉਹ ਡਿਲੀਟ ਕਿਉਂ ਕੀਤੀ ਗਈ, ਉਸੇ ਟਾਈਮ ਕੁਛ ਨਾ ਕੁਛ ਹੋਇਆ।
ਤਾਂ ਹੁਣ ਜਿਹੜੀ ਵੀਨਾ ਜਾ ਉਹ ਇੱਕ ਸਟੋਰੀ ਦੱਸਦੀ ਹੈ। ਉਹ ਦੱਸਦੀ ਹੈ ਕਿ ਜਿਹੜਾ ਇਹ ਬੱਚਾ ਸੀ ਪਲੇ ਰੂਮ ਦੇ ਵਿੱਚ ਖੇਡ ਰਿਹਾ ਸੀ, ਖੇਡਦੇ ਖੇਡਦੇ ਇਹ ਸਲਾਈਡ ਦੇ ਉੱਤੋਂ ਡਿੱਗ ਗਿਆ। ਜਦੋਂ ਸਲਾਈਡ ਦੇ ਉੱਤੋਂ ਡਿੱਗ ਗਿਆ ਤਾਂ ਇਹਦੇ ਸਿਰ ਦੇ ਵਿੱਚ ਸੱਟ ਲੱਗੀ। ਇਹ ਜਿਹੜਾ ਟੀਚਰ ਸੀ ਇਸ ਨੇ ਸਾਨੂੰ ਬੁਲਾਇਆ, ਅਸੀਂ ਮੌਕੇ ਤੇ ਆਏ। ਮੌਕੇ ਤੇ ਆ ਕੇ ਮੈਂ ਤੇ ਮੇਰੇ ਬੇਟੇ ਨੇ ਦੇਖਿਆ ਉਹ ਬੱਚੇ ਦੀ ਜਿਹੜੀ ਸਾਹ ਸੀਗੇ ਉਹ ਬੰਦ ਹੋ ਚੁੱਕੇ ਸੀ, ਉਹ ਬੱਚਾ ਮਰ ਚੁੱਕਿਆ ਸੀ, ਉਹਦੇ ਸਿਰ ਦੇ ਵਿੱਚੋਂ ਕਾਫੀ ਜ਼ਿਆਦਾ ਖੂਨ ਵਹਿ ਰਿਹਾ ਸੀਗਾ। ਤਾਂ ਅਸੀਂ ਉਸ ਬੱਚੇ ਨੂੰ ਚੱਕਿਆ। ਅਸੀਂ ਡਰ ਗਏ ਕਿ ਜੇ ਲੋਕਾਂ ਤੱਕ ਗੱਲ ਪਹੁੰਚੀ ਤਾਂ ਲੋਕ ਸਾਡੇ ਜਿਹੜੇ ਸਕੂਲ ਨੂੰ ਨੁਕਸਾਨ ਪਹੁੰਚਾਉਣਗੇ ਤੇ ਲੋਕਾਂ ਦਾ ਗੁੱਸਾ ਕੰਟਰੋਲ ਨਹੀਂ ਹੋਣਾ, ਕਿਉਂਕਿ ਛੋਟੇ ਜਿਹੇ ਬੱਚੇ ਦੀ ਇੱਕ ਮੌਤ ਹੋ ਗਈ, ਉਹ ਵੀ ਸਾਡੀ ਅਣਗਹਿਲੀ ਕਰਕੇ। ਤਾਂ ਇਸ ਕਰਕੇ ਉਹ ਉਹਨਾਂ ਨੂੰ ਹੋਰ ਕੁਝ ਨਹੀਂ ਸੁੱਝਦਾ, ਉਹਦੇ ਕਮਰੇ ਦੇ ਵਿੱਚ ਹੀ ਇੱਕ ਗਟਰ ਹੁੰਦਾ, ਉਹ ਗਟਰ ਦਾ ਢੱਕਣ ਚੱਕ ਕੇ ਬੱਚੇ ਨੂੰ ਉਸਦੇ ਵਿੱਚ ਸਿੱਟ ਦਿੰਦੇ ਆ। ਇਹ ਸਟੋਰੀ ਸੀ ਜਿਹੜੀ ਹੁਣ ਜਿਹੜੇ ਬਿਆਨ ਸੀਗੇ ਜਿਹੜੇ ਪ੍ਰਿੰਸੀਪਲ ਤੇ ਚੇਅਰਮੈਨ ਤੇ ਉਸ ਟੀਚਰ ਨੇ ਦਿੱਤੇ ਸੀ। ਹੁਣ ਇਹਨਾਂ ਤੋਂ ਬਾਅਦ ਇਹ ਤਾਂ ਉਹਨਾਂ ਦੇ ਬਿਆਨ ਸੀ, ਇਹਨਾਂ ਤੋਂ ਬਾਅਦ ਜਿਹੜੇ ਘਰ ਦੇ ਮੈਂਬਰ ਨੇ, ਜਿਹੜਾ ਚਾਚਾ ਸੀ ਜਿਹਨੇ ਐਫ ਆਈ ਆਰ ਦਰਜ ਕਰਵਾਈ ਸੀ, ਹੁਣ ਜਿਹੜੀ ਮਰਡਰ the F I R ਦਰਜ ਕਰਾਈ ਸੀ, ਉਹ ਉਹ ਜਿਹੜਾ ਚਾਚਾ ਹੈ ਉਹ ਬਿਆਨ ਦਿੰਦਾ, ਉਹ ਦੱਸਦਾ ਹੈ ਕਿ ਥੋੜੇ ਦਿਨ ਪਹਿਲਾਂ ਸਾਨੂੰ ਸਕੂਲ ਦੇ ਵਿੱਚੋਂ ਫੋਨ ਆਇਆ ਸੀ, ਇਸ ਬੱਚੇ ਦੀ ਫੀਸ ਨਹੀਂ ਭਰੀ ਗਈ ਸੀ ਜੋ ਕਿ ਅੱਠ ਹਜ਼ਾਰ ਚਾਰ ਸੌ ਰੁਪਇਆ ਸੀ। ਉਹ ਫੀਸ ਭਰਨ ਲਈ ਕਿਹਾ ਗਿਆ ਸੀ ਤੇ ਅਸੀਂ ਥੋੜਾ ਜਿਹਾ ਟਾਈਮ ਮੰਗਿਆ ਸੀ ਜਿਹੜਾ ਇਹਦਾ ਫਾਦਰ ਸੀ ਉਹਨੇ, ਪਰ ਜਿਹੜੇ ਅੱਗੋਂ ਸਕੂਲ ਦਾ ਸਟਾਫ ਸੀ ਉਹਨਾਂ ਨੇ ਕਿਹਾ ਸੀਗਾ ਛੇਤੀ ਫੀਸ ਭਰ ਦਿਓ, ਤੁਹਾਡੀ ਫੀਸ ਪੈਂਡਿੰਗ ਆ, ਅਦਰਵਾਈਜ਼ ਤੁਹਾਨੂੰ ਅੰਜਾਮ ਭੁਗਤਣਾ ਪਊਗਾ। ਤਾਂ ਉਹ ਜਿਹੜਾ ਚਾਚਾ ਆ ਉਹ ਦੱਸਦਾ ਕਿ ਸ਼ਾਇਦ ਜਿਹੜੀ ਇਹ ਪ੍ਰਿੰਸੀਪਲ ਆ ਇਹਨੇ ਬੱਚੇ ਨੂੰ ਮਾਰਿਆ ਹੋਵੇ ਤੇ ਮਾਰਦੇ ਹੋਏ ਇਹਦੇ ਹੱਥੋਂ ਜਿਹੜੀ ਬੱਚੇ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਡਰਦੇ ਮਾਰਿਆ ਨੇ ਇਹਨਾਂ ਨੇ ਜਿਹੜਾ ਬਾਡੀ ਆ ਉਹ ਗਟਰ ਦੇ ਵਿੱਚ ਸਿੱਟਤੀ, ਅਦਰਵਾਈਜ਼ ਹੋਰ ਕੋਈ ਚਾਂਸ ਬਣਦਾ ਹੀ ਨਹੀਂ। ਤਾਂ ਹੁਣ ਦੋ ਥਿਊਰੀਆਂ ਨੇ, ਇੱਕ ਤਾਂ ਉਸ ਪ੍ਰਿੰਸੀਪਲ ਵੱਲੋਂ ਦੱਸੀ ਗਈ, ਇੱਕ ਘਰ ਦੇ ਮੈਂਬਰਾਂ ਦੇ ਵੱਲੋਂ ਦੱਸੀ ਗਈ। ਤੇ ਇੱਥੇ ਇੱਕ ਗੱਲ ਹੋਰ ਵੀ ਸਾਹਮਣੇ ਆਉਂਦੀ ਹੈ, ਜਿਹੜੀ ਉਹ ਪ੍ਰਿਆ ਸੀਗੀ, ਛੋਟੀ ਜਿਹੀ ਬੱਚੀ ਜਿਹੜੀ ਉਸ ਲੜਕੇ ਦੇ ਨਾਲ ਪੜ੍ਹਦੀ ਸੀ ਸਕੂਲ ਦੇ ਵਿੱਚ, ਉਹਨੂੰ ਪੁੱਛਿਆ ਜਾਂਦਾ ਕਿ ਤੇਰਾ ਭਾਈ ਕਿੱਥੇ ਸੀਗਾ ਉਸ ਦਿਨ, ਤੂੰ ਦੇਖਿਆ ਨਹੀਂ ਉਹਦੇ ਨਾਲ ਕੀ ਹੋਇਆ? ਤਾਂ ਉਹ ਦੱਸਦੀ ਹੈ ਕਿ ਮੇਰੇ ਭਾਈ ਦੇ ਸੱਟ ਲੱਗੀ ਸੀ, ਪ੍ਰਿੰਸੀਪਲ ਨੇ ਉਹਨੂੰ ਮਾਰਿਆ ਸੀ ਤੇ ਉਹਦੇ ਸੱਟ ਲੱਗੀ ਤੇ ਉਸ ਤੋਂ ਬਾਅਦ ਉਹ ਖੂਨ ਨਿਕਲ ਰਿਹਾ ਸੀ, ਇਹਨਾਂ ਨੇ ਚੱਕ ਕੇ ਉਸ ਨੂੰ ਗਟਰ ਦੇ ਵਿੱਚ ਰੱਖਤਾ, ਪਰ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੇਰਾ ਭਾਈ ਮੈਨੂੰ ਦੇ ਦਿਓ, ਇਹਨਾਂ ਨੇ ਮੈਨੂੰ ਮੇਰਾ ਭਾਈ ਨਹੀਂ ਦਿੱਤਾ ਤੇ ਇਹਨਾਂ ਨੇ ਗਟਰ ਦੇ ਵਿੱਚ ਰੱਖਤਾ। ਤੇ ਪ੍ਰਿੰਸੀਪਲ ਨੇ ਸਾਨੂੰ ਇਹ ਵੀ ਕਿਹਾ ਸੀ ਜੇ ਕਿਸੇ ਨੇ ਬਾਹਰ ਦੱਸਿਆ ਉਹਨੂੰ ਵੀ ਅਸੀਂ ਗਟਰ ਦੇ ਵਿੱਚ ਸਿੱਟ ਦਾਂਗੇ, ਇਸ ਕਰਕੇ ਬੱਚੇ ਡਰੇ ਹੋਏ ਸੀ। ਹੁਣ ਇਹ ਜਿਹੜੀ ਥਿਊਰੀ ਆ ਮਾਪਿਆਂ ਵੱਲੋਂ ਦੱਸੀ ਗਈ ਹੈ ਤੇ ਇੱਕ ਪ੍ਰਿੰਸੀਪਲ ਵੱਲੋਂ, ਇਹ ਦੋ ਥਿਊਰੀਜ਼ ਨੇ, ਇਹਨਾਂ ਦੇ ਤਹਿਤ ਹੀ ਹੁਣ ਜਿਹੜਾ ਮਾਮਲਾ ਉਹ ਦਰਜ ਕਰ ਲਿਆ ਜਾਂਦਾ ਤੇ ਹੁਣ ਮਾਮਲਾ ਜੋ ਕੋਰਟ ਦੇ ਵਿੱਚ ਚੱਲ ਰਿਹਾ, ਹਾਲੇ ਇਸ ਮਾਮਲੇ ਦੇ ਉੱਤੇ ਫੈਸਲਾ ਆਉਣਾ ਬਾਕੀ ਹੈ। ਕੀ ਫੈਸਲਾ ਆਉਂਦਾ ਇਹ ਹਾਲੇ ਦੇਖਣਾ ਹੋਊਗਾ, ਅਸਲ ਸੱਚਾਈ ਕੀ ਸਾਹਮਣੇ ਆਉਂਦੀ ਹੈ ਇਹ ਵੀ ਅੱਗੇ ਜਾ ਕੇ ਪਤਾ ਲੱਗੂਗੀ। ਤੁਹਾਡੇ ਹਿਸਾਬ ਦੇ ਨਾਲ ਇਹ ਕੀ ਹੋ ਸਕਦਾ, ਪ੍ਰਿੰਸੀਪਲ ਨੇ ਕਤਲ ਕੀਤਾ ਹੋ ਸਕਦਾ ਜਾਂ ਫਿਰ ਅਚਾਨਚੱਕ ਬੱਚਾ ਮਰ ਗਿਆ ਤੇ ਉਸ ਤੋਂ ਬਾਅਦ ਉਹਨੂੰ ਗਟਰ ਦੇ ਵਿੱਚ ਸਿੱਟਤਾ, ਇਹ ਦੋਨਾਂ ਚੋਂ ਕੀ ਹੋ ਸਕਦਾ? ਇਹ ਸਾਨੂੰ ਕਮੈਂਟ ਕਰਕੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੱਸਿਓ। ਤੇ ਇਹ ਸੀ ਜੀ ਅੱਜ ਦੀ ਵੀਡੀਓ, ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।